ਬਾਕੀ ਦੋਸਤੋ ਤੁਹਾਨੂੰ ਹਰਿਆਣੇ ਵਾਲੀ ਝੋਟੀ ਦੀ ਇੱਕ ਨਿਸ਼ਾਨੀ ਦੱਸਦਾ, ਇਹਦੇ ਵੀ ਮੂਰਲੇ ਲੱਤ ਤੇ ਬੰਨਿਆ ਹੋਇਆ ਕਾਲਾ ਧਾਗਾ।
ਬਾ ਗੋਹੇ ਦਾ ਖੋਚ।
ਉਹ ਚੰਗੀ ਝੋਟੀ ਤੇ ਕਹਿੰਦੇ ਜੰਮ ਨੂੰ ਬੰਨ ਦਿੰਦੇ ਨੇ ਬਾਈ ਹੋਰੀ ਧਾਗਾ ਕਾਲਾ ਹਰਿਆਣੇ ਵਾਲੇ। ਤੇ ਬਾਕੀ ਪੈਸੇ ਪੂਸੇ ਪੁੱਛਦੇ ਹੁਣ ਬਾਈ ਨੂੰ, ਝੋਟੀ ਤਾਂ ਚੰਗੀ ਆ ਸਾਰੀ, ਕਿੰਨੇ ਕੁ ਰੁਪਈਏ ਮੰਗਦਾ ਇਹਦੇ? ਲੈ ਵੀ ਆ ਜਾਓ ਫੌਜੀ ਸਾਹਿਬ, ਕੈ ਕੁ ਰੁਪਈਆਂ ਦੀ। ਸਵਾਗਤ ਹੈ ਜੀ ਕਿਸਾਨ ਪਸ਼ੂ ਪਾਲਕ YouTube channel ਤੇ, ਮੈਂ ਤੁਹਾਡਾ ਆਪਣਾ GuRi Ugrahan। ਦੋਸਤੋ ਅੱਜ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਕਾਹਨਗੜ੍ਹ, ਜਿਹਨੂੰ ਕਿ ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ ਰਹਿ ਜਾਂਦਾ ਹੈ। ਦੋਸਤੋ ਅੱਜ ਬਾਈ ਕੋਲ ਦੋ ਟੌਪ ਦੇ ਨਗੀਨੇ ਨੇ, ਹਰਿਆਣੇ ਚੋਂ ਲੈ ਕੇ ਆਇਆ ਬਾਈ ਟੌਪ ਦੀਆਂ ਝੋਟੀਆਂ, ਦੋ ਦੰਦ ਝੋਟੀਆਂ ਨੇ ਦੋਨੇ। ਤੇ ਬਾਕੀ ਅਗਲੀ ਗੱਲਬਾਤ ਬਾਈ ਨਾਲ ਕਰਾਵਾਂਗੇ। ਜ਼ਿਲ੍ਹਾ ਬਾਈ ਹੋਰਾਂ ਨੂੰ ਮਾਨਸਾ ਰਹਿ ਜਾਂਦਾ ਦੋਸਤੋ। ਬਾਕੀ ਲੋਕੇਸ਼ਨ ਸਾਰੀ ਬਾਈ ਨੂੰ ਪੁੱਛ ਲਾਂਗੇ ਆਪਾਂ। ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੋ ਬਾਈ?
ਸਤਿ ਸ੍ਰੀ ਅਕਾਲ ਵੀਰੇ, YouTube ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਦੇਖਣ ਵਾਲਿਆਂ ਨੂੰ ਵੀਰੇ।
ਬਾਈ ਜੀ ਨਾਮ ਦੱਸੋ ਜੀ ਯਾਰ।
ਮੇਰਾ ਨਾਮ ਰਾਜੂ ਫੌਜੀ ਵੀਰੇ।
ਵਾਹ ਜੀ ਵਾਹ, ਬਾਈ ਰਾਜੂ ਫੌਜੀ ਦਾ ਨਾਮ ਸੁਣ ਕੇ ਤੁਸੀਂ ਨਾ ਸਮਝ ਹੀ ਗਏ ਹੋਵੋਗੇ। ਬਾਈ ਦੀ ਪਹਿਲਾਂ ਇੱਕ ਵੀਡੀਓ ਬਹੁਤ ਵਾਇਰਲ ਹੋਈ ਸੀ ਮੇਰਾ ਖਿਆਲ ਆ। ਬਾਈ ਉਹ ਝੋਟੀ ਕਿੰਨਾ ਕੁ ਦੁੱਧ ਕੱਢੀ ਜਾਂਦੀ ਆ ਬਾਈਆਂ ਕੋਲ ਜਾ ਕੇ?
ਉਹ 23 ਕਿਲੋ ਕੱਢੀ ਜਾਂਦੀ ਹੈ ਵੀਰੇ।
ਬਾਈ ਜਮੇ ਸਿਰਾਂ ਹੀ ਲਾਦਾ ਨਾ।
ਹਾਂ, ਆਪਾਂ ਨੇ 17 ਕਿਲੋ ਕਿਹਾ, 17 ਲੀਟਰ ਕਿਹਾ ਤੀ, ਪਰ ਅਗਲੇ ਨੂੰ 20 ਲੀਟਰ ਚਬਾਈ ਚੂਰੇ ਕਿੱਲੇ 'ਚ ਬਈ।
ਠੀਕ ਹੈ ਜੀ।
ਹਾਂ,
ਵਿੱਚ ਦੋਸਤੋ ਕੁਝ ਬੰਦਿਆਂ ਨੂੰ ਝੋਟੀ ਦੇਖ ਕੇ ਲੱਗਿਆ ਹੋਣਾ ਵੀ ਇੰਨੇ ਦੁੱਧ ਵਾਲੀ ਝੋਟੀ ਹੈ ਹੀ ਨਹੀਂ ਗੀ ਉਹ, ਪਰ ਆਪਾਂ ਬਾਈ ਦੇ ਮੂੰਹੋਂ ਕਹਾਤਾ। ਜੇ ਕਿਸੇ ਬਾਈ ਨੂੰ ਫੇਰ ਵੀ ਇਤਰਾਜ਼ ਹੋਇਆ, ਬਾਈਆਂ ਦਾ ਆਪਾਂ ਨੰਬਰ ਵੀ ਮੈਂਸ਼ਨ ਕਰਾ ਦਾਂਗੇ ਵੀ ਚਾਹੇ ਤੇ ਉੱਥੋਂ ਜਾ ਕੇ ਟਰਾਈ ਮਾਰ ਦੇਣਾ। ਦੋਸਤੋ ਬਾਈ ਸਾਫ ਸੁਥਰੀ ਵਧੀਆ ਜਾਣਕਾਰੀ ਦਿੰਦਾ ਤੇ ਚਲੋ ਬਹੁਤਾ ਸਮਾਂ ਆਪਾਂ ਨਾ ਲਾਉਂਦੇ ਹੋਏ ਝੋਟੀ ਤੋਂ ਸ਼ੁਰੂ ਕਰਦੇ ਹਾਂ ਕੰਮ। ਆਹ ਝੋਟੀ ਦਿਖਾ ਦੇ ਵੀ ਸੰਧੂ ਸਾਹਿਬ।
ਆ
ਦੋਸਤੋ ਪਿੱਠ ਪੁੜਾ ਦੇਖ ਸਕਦੇ ਹੋ, ਥਣ ਹਵਾਨਾ ਦੇਖ ਸਕਦੇ ਹੋ, ਬਾਕੀ ਸੀਲ ਝੋਟੀ ਬਹੁਤ ਜ਼ਿਆਦਾ ਆ। ਬਾਈ ਇਹਦੀ ਕੀ ਡਿਟੇਲ ਆ, ਕਿੰਨਵੇਂ ਸੂਏ ਆ ਇਹ?
ਇਹ ਬਾਈ ਦੋ ਦੰਦ ਕੱਢੇ ਨੇ ਤੇ ਪਹਿਲੇ ਸੂਏ ਹੈ, ਠੀਕ ਹੈ।
ਅੱਛਾ ਜੀ, ਅੱਛਾ ਜੀ,
ਤੇ ਜਿਹੜੀ ਆਪਾਂ ਨੇ ਮੱਝ ਵੇਚੀ ਹੈ, ਉਹਦੀ ਭੈਣ ਦੀ ਬੱਚੀ ਹੈ ਜੀ ਇਹ।
ਅੱਛਾ ਜੀ। ਜਿਹੜੀ ਬਾਈ 23 ਕਿਲੋ ਵਾਲੀ ਹੈ, ਬਾਈ ਕਹਿੰਦਾ ਜਿਹੜੀ 23 ਕਿਲੋ ਵਾਲੀ ਵੇਚੀ ਹੈ।
ਹਾਂ ਹਾਂ, ਜਿਹੜੀ ਵੇਚੀ ਹੈ ਸੇਮ ਕਾਪੀ ਹੈ, ਥੱਲੋਂ ਵੀ ਸਾਰੇ ਪਾਸਿਓਂ।
ਠੀਕ ਹੈ ਜੀ, ਠੀਕ ਹੈ ਜੀ।
ਬਸ ਇਹ ਸੂਈ 7-8 ਦਿਨ ਹੈ, ਥੋੜਾ ਤਾਂ ਕਰਕੇ ਲੀਸੀ ਲੱਗਦੀ ਹੈ ਕਿ ਚੱਲ ਕੇ ਆਈ 200-250 ਕਿਲੋਮੀਟਰ ਆ, ਤਾਂ ਕਰਕੇ ਫਰਕ ਪੈ ਗਿਆ ਵੀਰੇ।
ਅੱਛਾ ਜੀ।
ਖਾਣਾ ਪੀਣਾ ਸ਼ੁਰੂ ਜਮਾ ਐਨ ਗੜ ਚੋਂ ਲਿਆਇਆ ਬਾਈ।
ਬਾਈ ਚੰਗੇ ਚੰਗੇ ਇਲਾਕੇ ਚੋਂ ਲਿਆਇਆ ਕਿਧਰੋਂ ਕੱਢ ਕੇ ਮਾਲ ਹੈ? ਅੱਛਾ ਜੀ।
2 ਨੰਬਰ ਦਾ ਕੰਮ ਨਾ ਤਾਂ ਕਰਿਆ ਨਾ ਕਰੀਏ ਬਾਈ।
ਦੋਸਤ ਠੀਕ ਹੈ। ਦੁੱਧ ਕਿੰਨਾ ਕੁ ਤਿਆਰ ਆ ਬਾਈ?
ਦੁੱਧ ਇਹਦੇ ਥੱਲੇ ਬਾਈ 11 ਲੀਟਰ ਤਿਆਰ ਹੈ।
11 ਚ ਪਾ ਦਾਂਗੇ, ਦੋ ਡੰਗ ਤਿੰਨ ਡੰਗ, ਗਾਰੰਟੀ ਵਾਲਾ।
ਹਾਂ ਹਾਂ ਹਾਂ, ਪੱਕਾ ਪੱਕਾ ਬਾਈ, ਕੋਈ ਸ਼ੱਕ
ਬਸ ਦੋਸਤੋ ਆਪਾਂ ਹਰੇਕ ਬਾਈ ਨੂੰ ਇਹੀ ਪੁੱਛਦੇ ਆ ਵੀ ਗਾਰੰਟੀ ਵਾਲਾ ਕੰਮ ਹੀ ਦੱਸਿਓ, ਚਾਹੇ ਲੀਟਰ ਘੱਟ ਦੱਸ ਦਿਓ, ਕਿਉਂਕਿ ਦੂਰ ਵਾਲੇ ਵੀਰ ਜਿਹੜੇ ਆਉਂਦੇ ਨੇ ਬਸ ਉਹਨਾਂ ਦੀ ਭਕਾਈ ਵਾਲੀ ਗੱਲ ਨਾ ਹੋਵੇ ਕੋਈ ਵਾਰ। ਬਾਈ ਝੋਟੀ ਚਲਾ ਦੇ ਖੋਲ ਕੇ। ਬਾਕੀ ਦੋਸਤੋ ਜਦੋਂ ਤੁਰੂਗੀ ਉਦੋਂ ਜੱਜਮੈਂਟ ਕਰ ਲਿਓ। ਪੁੱਠੇ ਦੀ ਚੜਾਈ ਚੜੂਈ ਤੇ ਕੱਦ ਕਾਠ ਜ਼ਰੂਰ ਦਰਮਿਆਨਾ, ਪਰ ਦੋਸਤੋ ਦੁੱਧ ਵਾਲੀ ਝੋਟੀ ਹੈ ਤੇ ਬਾਕੀ ਹਵਾਨਾ ਹਵੂਨਾ ਚੰਗਾ ਤੇ ਬਾਕੀ ਮੂੰਹੋਂ ਦੋ ਦੰਦ ਦੱਸਦਾ ਬਾਈ।
ਪਰ ਇਹ ਹੈ ਵੀ ਦੋ ਦੰਦ ਹੈ ਬਾਈ, ਦੱਸਦਾ ਨਹੀਂ ਹੈਗਾ ਚੈੱਕ।
ਠੀਕ ਹੈ ਜੀ। ਬਾਈ ਕਹਿੰਦਾ ਨਾ ਤਸੱਲੀ ਕਰਾਵਾਂਗੇ ਜਮਾਂ ਨਾ, ਜਿਹੜਾ ਵੀਰ ਲੈਣ ਆਊਗਾ ਦੋ ਦੰਦ ਚੈੱਕ ਕਰਾਵਾਂਗੇ ਤੇ ਜਿੰਨਾ ਦੁੱਧ ਬਾਈ ਕਹਿੰਦਾ ਕਿਹਾ ਉਹਨਾਂ ਦੁੱਧ ਦੋ ਟਾਈਮ ਤਿੰਨ ਟਾਈਮ ਘਰੋਂ ਤਲਾ ਕੇ ਤੋਰਾਂਗੇ ਝੋਟੀ।
ਆਜਾ ਪੁੱਤ,
ਬਾਕੀ ਦਿਖਾ ਦੇ ਬਾਈ ਨੇੜੇ ਤੋਂ ਥਣ ਹਵਾਨਾ ਦਿਖਾ ਦੀ ਤੇ ਸਿੰਗ ਸੁੰਗ ਦਿਖਾ ਦੀ ਝੋਟੀ ਦਾ। ਵਾਹ ਮੋੜ।
ਬਾਕੀ ਦੋਸਤੋ ਤੁਹਾਨੂੰ ਹਰਿਆਣੇ ਵਾਲੀ ਝੋਟੀ ਦੀ ਇੱਕ ਨਿਸ਼ਾਨੀ ਦੱਸਦਾ, ਇਹਦੇ ਵੀ ਮੂਰਲੇ ਲੱਤ ਤੇ ਬੰਨਿਆ ਹੋਇਆ ਕਾਲਾ ਧਾਗਾ।
ਬਾ ਕੋਹ ਦਾ ਖੋਲ ਦੇ
ਉਹ ਚੰਗੀ ਝੋਟੀ ਤੇ ਕਹਿੰਦੇ ਜੰਮ ਨੂੰ ਬੰਨ ਦਿੰਦੇ ਨੇ ਬਾਈ ਹੋਰੀ ਧਾਗਾ ਕਾਲਾ ਹਰਿਆਣੇ ਵਾਲੇ। ਤੇ ਬਾਕੀ ਪੈਸੇ ਪੂਸੇ ਪੁੱਛਦੇ ਹੁਣ ਬਾਈ ਨੂੰ, ਝੋਟੀ ਤਾਂ ਚੰਗੀ ਆ ਸਾਰੀ, ਕਿੰਨੇ ਕੁ ਰੁਪਈਏ ਮੰਗਦਾ ਇਹਦੇ? ਲੈ ਵੀ ਆ ਜਾਓ ਫੌਜੀ ਸਾਹਿਬ, ਕੈ ਕੁ ਰੁਪਈਆਂ ਦੀ ਦੇਵਾਂਗੇ ਆਪਾਂ?
ਬਾਈ 1,40,000 ਰੁਪਏ।
ਫਿਕਸ ਰੇਟ ਹੀ ਦੱਸ ਦਿਓ, ਜੰਮੀ ਛੋਟ ਛੱਪੇ ਵਾਲਾ ਕੰਮ ਹੀ ਹੋਵੇ।
ਬਈ ਆਪਾਂ ਛੋਟ ਛਾਟ ਕਰ ਦਾਂਗੇ, ਚੱਲ 1.35 ਦੇ ਦਾਂਗੇ ਅਗਲੇ ਨੂੰ ਬਾਈ, ਕੋਈ ਛੋਟ ਨਹੀਂ।
ਠੀਕ ਹੈ ਜੀ। ਛੋਟ ਛੱਪਾ ਤਾਂ ਕਰਨਾ ਪੈਂਦਾ, ਚਾਹੇ ਘੱਟ ਕਰਦੀ ਚਾਹੇ ਰੇਟ ਫਿਰ 36 ਦੀ ਦੇ ਦੀ ਠੀਕ ਹੈ ਜੀ।
ਠੀਕ ਹੈ, ਉਹ ਚਲੋ ਠੀਕ ਹੈ, ਤੁਹਾਡੇ ਮੂੰਹ ਨੂੰ ਜਿਹੜਾ ਤੁਹਾਡਾ ਨਾਂ ਲੈ ਕੇ ਆਊਗਾ ਦੇਖ ਵੀਰੇ ਹਨਾ, ਆਪਾਂ ਉਹਦਾ ਮਾਨ ਆਦਰ ਕਰਾਂਗੇ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਪਹਿਲਾਂ ਵੀ ਰਣ ਸਿੰਘ ਵਾਲੇ ਦੇ ਲੈ ਕੇ ਗਏ ਨੇ ਬਾਈ ਆਪਣੇ ਮੱਝ, ਉਹਨਾਂ ਨੂੰ ਪੁੱਛੀ, ਅਗਲਾ ਰਿਸ਼ਤੇਦਾਰੀ 'ਚ ਵੀ ਨਹੀਂ ਆਏ ਰੱਖਦਾ ਕੋਈ ਉਹਨਾਂ ਨੂੰ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਤੇ ਬਾਕੀ ਰਹਿਣ ਸਹਿਣ ਦਾ ਬਾਈ ਕਹਿੰਦਾ ਖੁੱਲਾ ਪ੍ਰੋਗਰਾਮ ਹੈ, 2 ਟਾਈਮ 4 ਟਾਈਮ ਤਸੱਲੀ ਕਰਕੇ ਲੈ ਜਿਓ।
ਠੀਕ।
ਤੇ ਬਾਕੀ ਨੰਬਰ ਬੋਲ ਦਿਓ ਬਾਈ ਆਪਣਾ।
ਨੰਬਰ 70823 95831 ਵੀਰੇ।
ਠੀਕ ਹੈ ਜੀ। ਆਜੋ ਦੋਸਤੋ, ਹੁਣ 2 ਨੰਬਰ ਵਾਲੀ ਝੋਟੀ ਦਿਖਾਉਂਦੇ ਆ, ਉਹ ਵੀ ਜਮੀ ਨਗੀਨੀ ਆ ਝੋਟੀ।
ਇਹਨੂੰ ਫੜੀ ਬਾਈ ਨੂੰ ਜਾਊਗਾ ਤਾਂ ਹੈਗਾ, ਮੈਂ ਝੋਟੀ ਖੋਲ ਕੇ ਲਿਆਉਂਗਾ ਮਾੜਾ
ਆਹ ਦੇਖ ਲਓ ਦੋਸਤੋ, ਘੁੱਗੀਆਂ ਘਾਗੀਆਂ ਪਾਈਆਂ ਨੇ, ਸਿੰਗ ਸੁੰਗ ਜਮੀ ਕੁਆਲਿਟੀ ਵਾਲੇ ਨੇ। ਲੈ ਵੀ ਥਾਣਾ ਬੰਨਾ ਦਿਖਾ ਦੇ, ਇਹ ਕੱਦ ਚ ਬਹੁਤ ਉੱਚੀ ਆ ਝੋਟੀ ਯਾਰ।
ਇਹ
ਲੈ ਵੀ ਖੋਲ ਖੋਲ ਕੇ ਚਲਾ ਦੇ ਬਾਈ ਇੱਕ ਵਾਰੀ।
ਚਲਾ ਪਰਾਂ ਪੁੱਤ, ਹਟ ਹਟ ਹਟ।
ਦੋਸਤੋ ਇੱਕ ਵਾਰੀ ਝੋਟੀ ਨੂੰ ਚੱਲਦੀ ਦੀ ਜੱਜਮੈਂਟ ਕਰ ਲਓ, ਫਿਰ ਡਿਟੇਲ ਆਪਾਂ ਪੁੱਛ ਲਾਂਗੇ ਫੌਜੀ ਸਾਹਿਬ ਤੋਂ। ਇਹਦਾ ਵੀ ਰੇਟ ਰੂਟ ਵੀਡੀਓ 'ਚ ਹੀ ਕਰਵਾ ਦਾਂਗੇ ਝੋਟੀ ਦਾ ਆਪਾਂ। ਬਾਕੀ ਬਾਈ ਨਾ ਚੰਗੇ ਨਗੀਨੇ ਲੈ ਕੇ ਆਇਆ ਹਰਿਆਣੇ ਚੋਂ ਕੱਢ ਕੇ, ਜਮੀ ਟੌਪ ਦੀਆਂ ਨੇ ਦੋਨੇ।
ਹੈ ਫੇਰ ਤੇ ਬੇਟਾ ਮੁੜ ਆਇਆ ਪੁੱਤ, ਆ ਜਾ। ਬਸ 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 ਬਸ, ਆਇਆ।
ਬਾਕੀ ਦੋਸਤੋ ਝੋਟੀਆਂ ਦੋਨੇ ਟੌਪ ਦੀਆਂ ਨੇ, ਜਮੀ ਨਗੀਨੀ ਲਿਆਇਆ ਬਾਈ ਕੱਢ ਕੇ। ਦਿਨ ਜ਼ਰੂਰ ਮੇਰਾ ਖਿਆਲ ਆ ਉਹ ਵੀਡੀਓ ਤੋਂ ਬਾਅਦ ਬਾਈ ਨੂੰ ਹਨਾ ਜ਼ਿਆਦੇ ਲੱਗ ਗਏ ਬਾਈ, ਗੈਪ ਜਾਂ ਬਾਹਲੀ ਲੰਬਾ ਪਾਤਾ ਫਿਰ। ਹਾਂਜੀ,
ਇਹ ਗੈਪ ਬਈ ਤਾਂ ਕਰਕੇ ਪਾਤਾ, ਚੀਜ਼ ਚੱਜ ਦੀ ਵੇਚੋ, ਛਣਕਾ ਕੇ ਜਮਾ ਬੰਗ ਵਾਂਗੂ ਵੀ ਨਾ ਵੇਚੋ।
ਠੀਕ ਹੈ ਜੀ।
ਊਂ ਤਾਂ ਪੰਜਾਬ 'ਚ ਕਿੰਨੀਆਂ ਮਰਜ਼ੀ ਆਲੇ ਦੁਆਲੇ ਇਕੱਠੀਆਂ ਕਰ ਲਈਏ ਬਈ।
ਠੀਕ ਹੈ ਜੀ। ਦੋਸਤੋ ਬਾਈ ਦੀ ਸੋਚ ਹੈ ਵੀ ਮਹੀਨੇ ਦੇ ਵਿੱਚ ਚਾਹੇ 2-4 ਡੰਗਰੀ ਲਿਆ ਕੇ ਵੇਚ ਲਈਏ, ਕਹਿੰਦਾ ਵੀ ਜਾਨਵਰ ਜਮੀ ਟੌਪ ਦੇ ਵੇਚਣੇ ਨੇ, ਏਰੀਏ ਦੇ ਵਿੱਚ ਨਵੇਂ ਬਣਾਉਣਾ ਬਾਈ ਨੇ, ਕੋਈ ਮਤਲਬ 2 ਨੰਬਰ ਵਾਲਾ ਕੰਮ ਨਹੀਂ ਕਰਨਾ, ਜਮੀ ਸਾਫ ਸੁਥਰਾ ਜਾਨਵਰ ਦੇਣਾ। ਬਾਈ ਇਹ ਥੱਲੇ ਦੁੱਧ ਕਿੰਨਾ ਕੁ ਆ, ਇਹ ਸੂਏ ਕਿਵੇਂ ਆ?
ਇਹਦੇ ਬਈ 10.5 ਲੀਟਰ ਦੁੱਧ ਹੈ ਤੇ ਦੋ ਦੰਦ ਕੱਢਦੀ ਹੈ ਹਲੇ ਬਈ।
ਅੱਛਾ ਜੀ, ਫਿਰ ਤਾਂ
ਹਾਂ, ਦੋ ਦੰਦ ਕੱਢਦੀ, ਅੱਧੇ ਅੱਧੇ ਕੁ ਕੱਢੇ ਨੇ ਇਹਨੇ।
ਠੀਕ ਹੈ ਜੀ।
ਹਾਂਜੀ
ਦੁੱਧ 10.5 ਕਿਲੋ ਬਾਈ। ਰੇਟ ਕੀ ਰਹੂਗਾ ਬਾਈ ਇਹਦਾ?
ਹਾਂ, 10.5 ਕਿਲੋ। ਰੇਟ ਦੇ ਦਾਂਗੇ ਬਈ 1.25 ਦੀ, ਇਹ ਫਿਕਸ ਰੇਟ ਹੀ ਹੈ।
1,25,000 ਦੀ ਫਿਕਸ ਰੇਟ। ਬਾਈ ਨੰਬਰ ਫਿਰ ਬੋਲੋ।
ਹਾਂ, 70823 95831 ਵੀਰੇ।
ਹਾਂਜੀ, ਬਾਕੀ ਲੋਕੇਸ਼ਨ ਦੱਸ ਦਿਓ ਬਾਈ ਯਾਰ।
ਲੋਕੇਸ਼ਨ ਹੈ ਪਿੰਡ ਕਾਹਨਗੜ੍ਹ, ਤਹਿਸੀਲ ਬੁਢਲਾਡਾ, ਜ਼ਿਲ੍ਹਾ ਮਾਨਸਾ ਵੀਰੇ।
ਠੀਕ ਹੈ ਦੋਸਤੋ, ਇਹਨਾਂ ਦੋਹੇ ਝੋਟੀਆਂ ਚੋਂ ਜਿਹੜੀ ਝੋਟੀ ਤੁਹਾਨੂੰ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਖਰੀਦ ਲਿਓ ਦੋਸਤੋ। ਤੇ ਬਾਕੀ ਆਪਣੇ ਚੈਨਲ ਨੂੰ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ।